Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਵਿਦੇਸ਼ਾਂ ਵਿੱਚ ਬੰਪਰ ਜਿੱਤ ਤੋਂ ਬਾਅਦ Shivraj Singh Chauhan ਦਾ ਦਿੱਲੀ ਜਾਣਾ ਤੈਅ ਹੋ ਗਿਆ ਹੈ। 9 ਜੂਨ ਨੂੰ ਉਹ ਨਵੀਂ ਸਰਕਾਰ ਵਿੱਚ ਕੈਬਨਿਟ ਮੰਤਰੀ ਦੇ ਤੌਰ ਤੇ ਸਹੁੰ ਚੁੱਕਦੇ ਨਜ਼ਰ ਆਉਣਗੇ। Shivraj Singh Chauhan ਨਾ ਸਿਰਫ ਖੁਦ 8 ਲੱਖ ਤੋਂ ਜ਼ਿਆਦਾ ਵੋਟਾਂ ਦੇ ਨਾਲ ਜਿੱਤੇ, ਸਗੋਂ ਮੱਧ ਪ੍ਰਦੇਸ਼ ਵਿੱਚ 29 ਲੋਕ ਸਭਾ ਸੀਟਾਂ ਤੇ ਜਿੱਤ ਦਾ ਹੈਟ੍ਰਿਕ ਉਹਨਾਂ ਨੇ ਬਣਾਇਆ। ਦਿੱਲੀ ਦੇ ਵਿੱਚ ਚੁਣਾਵ ਪ੍ਰਚਾਰ ਦੇ ਵਿੱਚ ਉਹਨਾਂ ਦਾ ਸਟ੍ਰਾਈਕ ਰੇਟ ਚੰਗਾ ਰਿਹਾ ਤੇ ਜ਼ਬਰਦਸਤ ਜਿੱਤ ਤੋਂ ਬਾਅਦ ਇਨਾਮ ਦੇ ਤੌਰ ਤੇ ਸ਼ਿਵਰਾਜ ਸਿੰਘ ਨੂੰ ਕੇਂਦਰ ਸਰਕਾਰ ਦੇ ਵਿੱਚ ਵੱਡੀ ਭੂਮਿਕਾ ਮਿਲ ਸਕਦੀ ਹੈ। ਖੁਦ ਪੀਐਮ ਮੋਦੀ ਨੇ ਚੋਣ ਪ੍ਰਚਾਰ ਦੇ ਵਿੱਚ ਇਸ ਦੀ ਘੋਸ਼ਣਾ ਕੀਤੀ ਸੀ। ਉਹਨਾਂ ਨੇ ਨਰਿੰਦਰ ਮੋਦੀ ਦੀ ਸਰਕਾਰ ਦੀ ਕੋਰ ਟੀਮ ਦੇ ਵਿੱਚ ਰਹਿਣ ਦੀ ਸੰਭਾਵਨਾ ਬਣਾ ਲਈ ਹੈ। ਚਰਚਾ ਹੈ ਕਿ ਅਮਿਤ ਸ਼ਾਹ ਹੁਣ ਬੀਜੇਪੀ ਦੀ ਕਮਾਨ ਸੰਭਾਲਣਗੇ ਅਤੇ Shivraj Singh Chauhan ਨੂੰ ਗ੍ਰਹਿ ਮੰਤਰਾਲੇ ਵੀ ਸੌਂਪਿਆ ਜਾ ਸਕਦਾ ਹੈ। ਗ੍ਰਹਿ ਮੰਤਰਾਲੇ ਦੇ ਦੂਸਰੇ ਦਾਅਵੇਦਾਰ ਰਾਜਨਾਥ ਸਿੰਘ ਵੀ ਨੇ। ਦੱਸ ਦਈਏ ਕਿ 18 ਸਾਲ ਤੱਕ ਲਗਾਤਾਰ ਸੀਐਮ ਰਹਿਣ ਵਾਲੇ Shivraj Singh Chauhan ਨੇ ਕੇਂਦਰ ਵਿੱਚ ਜਾਣ ਦੇ ਕਿਆਸ ਮੱਧ ਪ੍ਰਦੇਸ਼ ਵਿਧਾਨ ਸਭਾ ਚੁਣਾਵ ਦੇ ਨਤੀਜੇ ਆਉਣ ਤੋਂ ਬਾਅਦ ਲਗਾਤਾਰ ਲਗਾਏ ਜਾ ਰਹੇ ਸੀ। ਡਾਕਟਰ ਮੋਹਨ ਯਾਦਵ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਉਹਨਾਂ ਦਾ ਦਿੱਲੀ ਜਾਣਾ ਤੈਅ ਹੋ ਗਿਆ ਸੀ। ਸੂਬੇ ਦੀ ਸੱਤਾ ਵਿੱਚ ਉਲਟਫੇਰ ਤੋਂ ਬਾਅਦ ਸ਼ਿਵਰਾਜ ਸਿੰਘ ਥੋੜੇ ਉਦਾਸ ਜ਼ਰੂਰ ਨਜ਼ਰ ਆਏ ਸੀ, ਪਰ ਉਹਨਾਂ ਨੇ ਖੁਦ ਨੂੰ ਨਵੇਂ ਰੋਲ ਦੇ ਲਈ ਤਿਆਰ ਕਰ ਲਿਆ। ਦੂਜੇ ਪਾਸੇ ਰਾਜਸਥਾਨ ਦੇ ਵਿੱਚ ਸੀਐਮ ਪਦ ਨਹੀਂ ਮਿਲਣ ਕਰਕੇ ਵਸੁੰਧਰਾ ਰਾਜੇ ਕਾਫੀ ਨਾਰਾਜ਼ ਰਹੀ। ਲੋਕ ਸਭਾ ਚੁਣਾਵ ਵਿੱਚ ਸ਼ਿਵਰਾਜ ਨਾ ਸਿਰਫ ਉਮੀਦਵਾਰ ਦੇ ਤੌਰ ਤੇ ਸਾਹਮਣੇ ਆਏ, ਬਲਕਿ ਪੂਰੇ ਰਾਜ ਦੇ ਵਿੱਚ ਮਿਸ਼ਨ 29 ਦੇ ਲਈ ਉਹਨਾਂ ਨੇ ਆਪਣੀ ਪੂਰੀ ਤਾਕਤ ਲਗਾ ਦਿੱਤੀ। ਉਹਨਾਂ ਨੇ ਆਪਣੇ ਅੰਦਾਜ਼ ਦੇ ਵਿੱਚ ਪਾਰਟੀ ਉਮੀਦਵਾਰਾਂ ਲਈ ਵੋਟ ਮੰਗੇ। ਉਹਨਾਂ ਦੀ ਮਾਮਾ ਵਾਲੀ ਛਵੀ ਅਤੇ ਉਹਨਾਂ ਦੀਆਂ ਯੋਜਨਾਵਾਂ ਦਾ ਅਸਰ ਲੋਕ ਸਭਾ ਚੋਣਾਂ ਦੇ ਨਤੀਜਿਆਂ ਵਿੱਚ ਵੀ ਦਿਖਿਆ। ਬੀਜੇਪੀ ਨੇ ਲਗਾਤਾਰ ਤੀਸਰੀ ਵਾਰ ਸਾਰੀਆਂ 29 ਸੀਟਾਂ ਤੇ ਕਬਜ਼ਾ ਕਰ ਲਿਆ। ਦੂਜੇ ਪਾਸੇ ਰਾਜਸਥਾਨ ਦੇ ਵਿੱਚ ਗੁੱਟਬਾਜ਼ੀ ਅਤੇ ਨਾਰਾਜ਼ਗੀ ਨੇ ਬੀਜੇਪੀ ਨੂੰ 10 ਕਦਮ ਪਿੱਛੇ ਕਰ ਦਿੱਤਾ। ਇਸ ਤਰ੍ਹਾਂ Shivraj Singh Chauhan ਬਹੁਤ ਘੱਟ ਸਮੇਂ ਦੇ ਵਿੱਚ ਪੀਐਮ ਮੋਦੀ ਦੇ ਭਰੋਸੇਮੰਦ ਸੈਨਾਪਤੀ ਦੇ ਤੌਰ ਤੇ ਸਾਹਮਣੇ ਆਏ ਨੇ। ਗੌਰਤਲਬ ਹੈ ਕਿ ਕੇਂਦਰ ਵਿੱਚ ਬਹੁਮਤ ਨਹੀਂ ਮਿਲਣ ਕਰਕੇ ਨਰਿੰਦਰ ਮੋਦੀ ਪਹਿਲੀ ਵਾਰ ਕਿਸੇ ਗਠਬੰਧਨ ਦੀ ਸਰਕਾਰ ਦੀ ਅਗਵਾਈ ਕਰਨ ਵਾਲੇ ਨੇ। ਉਹਨਾਂ ਨੇ ਆਪਣੀ ਕੋਰ ਟੀਮ ਅਤੇ ਮਹੱਤਵਪੂਰਨ ਮੰਤਰਾਲੇ ਵਿੱਚ ਵਿਸ਼ਵਾਸ ਪਾਤਰ ਅਤੇ ਤਜਰਬੇਕਾਰ ਨੇਤਾਵਾਂ ਦੀ ਜ਼ਰੂਰਤ ਹੈ। ਪਿਛਲੀ ਸਰਕਾਰ ਵਿੱਚ ਉਹਨਾਂ ਨੇ ਅਮਿਤ ਸ਼ਾਹ ਨੂੰ ਗ੍ਰਹਿ ਮੰਤਰਾਲੇ ਦਿੱਤਾ ਸੀ। ਯੂਪੀ ਦੇ ਵਿੱਚ ਕਰਾਰੀ ਹਾਰ ਤੋਂ ਬਾਅਦ ਅਮਿਤ ਸ਼ਾਹ ਨੂੰ ਦੁਬਾਰਾ ਸੰਗਠਨ ਵਿੱਚ ਭੇਜੇ ਜਾਣ ਦੀ ਜਾਣਕਾਰੀ ਮਿਲ ਰਹੀ ਹੈ। ਇਸ ਬਦਲਾਅ ਤੋਂ ਬਾਅਦ Shivraj Singh Chauhan ਹੀ ਅਜਿਹੇ ਨੇਤਾ ਨੇ ਜੋ ਉਹਨਾਂ ਦੀ ਕਮੀ ਪੂਰੀ ਕਰ ਸਕਦੇ ਨੇ। ਪਿਛਲੀ ਸਰਕਾਰ ਵਿੱਚ ਮੱਧ ਪ੍ਰਦੇਸ਼ ਤੋਂ ਦੋ ਕੈਬਨਿਟ ਮੰਤਰੀ ਸੀ। ਜੋਤਿਰਾਦਿੱਤਿਆ ਸਿੰਧਿਆ ਨਾਗਰਿਕ ਉੱਡਯਨ ਮੰਤਰੀ ਬਣੇ ਤੇ ਖੇਤੀਬਾੜੀ ਮੰਤਰਾਲੇ ਦਾ ਜ਼ਿੰਮਾ ਨਰਿੰਦਰ ਸਿੰਘ ਤੋਮਰ ਨੂੰ ਮਿਲਿਆ। ਮੰਨਿਆ ਜਾ ਰਿਹਾ ਹੈ ਕਿ ਮੋਦੀ 3.0 ਦੇ ਵਿੱਚ ਇਹ ਵਿਭਾਗ ਸਹਿਯੋਗੀ ਦਲਾਂ ਦੇ ਖਾਤਿਆਂ ਵਿੱਚ ਜਾ ਸਕਦਾ ਹੈ। ਹਾਲਾਂਕਿ ਗ੍ਰਹਿ ਮੰਤਰਾਲੇ ਵਿੱਚ ਰਾਜਨਾਥ ਸਿੰਘ ਦੀ ਦਾਅਵੇਦਾਰੀ ਹੋ ਸਕਦੀ ਹੈ, ਜੋ ਪਹਿਲਾਂ ਵੀ ਇਸ ਵਿਭਾਗ ਨੂੰ ਦੇਖ ਚੁੱਕੇ ਨੇ, ਪਰ ਭਾਰਤ ਨੂੰ ਤਜਰਬੇਕਾਰ ਰੱਖਿਆ ਮੰਤਰੀ ਦੀ ਜ਼ਰੂਰਤ ਜ਼ਿਆਦਾ ਹੈ। ਇਸ ਲਈ ਸ਼ਿਵਰਾਜ ਸਿੰਘ ਦਾ ਗ੍ਰਹਿ ਮੰਤਰਾਲੇ ਤੇ ਜਾਣ ਦਾ ਅੰਦੇਸ਼ਾ ਸਹੀ ਸਾਬਿਤ ਹੋ ਸਕਦਾ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।